ਭੁੱਚੋ ਵਿੱਚ ਇਸ ਵਕਤ ਮੌਜੂਦ ਹਾਂ, ਜਿੱਥੇ ਕਿ ਕਿਸਾਨ ਨੇਤਾਵਾਂ ਵੱਲੋਂ ਅਤੇ ਜਥੇਬੰਦੀਆਂ ਵੱਲੋਂ W T O ਦਾ ਪੁਤਲਾ ਜਿਹੜਾ ਹੈਗਾ ਫੂਕਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇੱਥੇ ਕਿ ਕਾਫੀ ਵੱਡਾ ਪੁਤਲਾ ਜਿਹੜਾ ਹੈਗਾ ਇੱਥੇ W T O ਦਾ ਤਿਆਰ ਕੀਤਾ ਗਿਆ ਹੈ ਅਤੇ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਹੈਗੀ ਹੈ, ਉਸ ਦੇ ਵਿਸ਼ੇਸ਼ ਤੌਰ ਤੇ ਸੱਦੇ ਤੇ ਅੱਜ ਦਾ ਇਹ ਇਕੱਠ ਜਿਹੜਾ ਰੱਖਿਆ ਗਿਆ ਹੈ। ਅੱਜ ਤੁਹਾਨੂੰ ਦੱਸ ਦਈਏ ਕਿ ਸੱਤ ਸੌ ਦੇ ਕਰੀਬ ਟਰੈਕਟਰ ਜਿਹੜੇ ਨੇ ਉਹ ਇੱਥੇ ਸ਼ਾਮਿਲ ਦੱਸੇ ਜਾ ਰਹੇ ਨੇ। ਤਾਂ ਇਸ ਵਕਤ ਤੁਸੀਂ ਤਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਇੱਥੇ ਕਿ ਇਸ ਨੂੰ ਲਾਂਬੂ ਲਾਇਆ ਜਾ ਰਿਹਾ ਹੈ ਅਤੇ ਪੁਤਲੇ ਨੂੰ ਅਗਨ ਭੇਟ ਕੀਤਾ ਜਾਵੇਗਾ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਇੱਕ ਵਾਰ ਪੁਤਲੇ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇਹ ਪੁਤਲਾ ਰਾਵਣ ਦੇ ਤਰੀਕੇ ਦਾ ਕਾਫੀ ਵੱਡਾ ਪੁਤਲਾ ਜਿਹੜਾ ਹੈਗਾ ਉਹ ਇੱਥੇ ਲਗਾਇਆ ਗਿਆ ਹੈ ਅਤੇ ਇਸ ਵਕਤ ਤਿਆਰੀ ਚੱਲ ਰਹੀ ਹੈ ਇਸ ਨੂੰ ਅੱਗ ਦੇ ਹਵਾਲੇ ਕਰਨ ਦੀ। ਤਾਂ ਤਸਵੀਰਾਂ ਇਸ ਵਕਤ ਤੁਸੀਂ ਭੁੱਚੋ ਮੰਡੀ ਦਾ ਵੇਖ ਸਕਦੇ ਹੋ, ਜਿੱਥੇ ਕਿ ਮਹਿਲਾਵਾਂ ਦੀ ਗਿਣਤੀ ਜਿਹੜੀ ਹੈਗੀ ਹੈ ਉਹ ਵੀ ਕਾਫੀ ਵੱਡੀ ਗਿਣਤੀ ਹੈ। ਕਾਫੀ ਵੱਡੀ ਗਿਣਤੀ 'ਚ ਮਹਿਲਾਵਾਂ ਜਿਹੜੀਆਂ ਨੇ ਉਹ ਇਸ ਪ੍ਰੋਟੈਸਟ ਦਾ ਹਿੱਸਾ ਜਿਹੜੀਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਪ੍ਰੋਟੈਸਟ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਭੁੱਚੋ ਤੋਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਅੱਗ ਦੇ ਹਵਾਲੇ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਉਧਰ ਜਿਹੜਾ ਹੈਗਾ W T O ਦੇ ਪੁਤਲੇ ਨੂੰ ਅੱਗ ਲਗਾਈ ਜਾ ਰਹੀ ਹੈ। ਕਿਸਾਨ ਨੇਤਾ ਸਿੰਗਾਰਾ ਸਿੰਘ ਜਿਹੜੇ ਨੇ ਇਸ ਵਕਤ ਹੱਥ ਵਿੱਚ ਲਾਂਬੂ ਲੈ ਕੇ ਖੜੇ ਨੇ ਅਤੇ ਹੁਣੇ ਇਸ ਨੂੰ ਅੱਗ ਦੇ ਹਵਾਲੇ ਕੀਤਾ ਜਾਵੇਗਾ। ਤਾਂ ਤਸਵੀਰਾਂ ਤੁਸੀਂ ਇਸ ਵਕਤ ਨੈਸ਼ਨਲ ਹਾਈਵੇ ਦੇਖ ਰਹੇ ਹੋ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਪ੍ਰੋਟੈਸਟ ਦੀਆਂ ਤਸਵੀਰਾਂ ਨੇ। ਵੱਡਾ ਟਰੈਕਟਰ ਮਾਰਚ ਜਿਹੜਾ ਹੈਗਾ ਉਹ ਵੀ ਕੱਢਿਆ ਜਾਣਾ ਹੈ ਅਤੇ ਅੱਜ ਦੇ ਇਸ ਖਾਸ ਮੌਕੇ ਤੇ ਲਾਂਬੂ ਲਾ ਕੇ ਪ੍ਰੋਟੈਸਟ ਜਿਹੜਾ ਹੈ ਕੀਤਾ ਜਾ ਰਿਹਾ ਹੈ। ਜ਼ੋਰਦਾਰ ਨਾਅਰੇਬਾਜ਼ੀ ਇੱਥੇ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ, ਪ੍ਰੋਟੈਸਟ ਜਿਹੜਾ ਹੈਗਾ ਚੱਲ ਰਿਹਾ ਹੈ ਅਤੇ ਇੱਕ ਵੱਡਾ ਪੁਤਲਾ ਬਣਾ ਕੇ ਉਸ ਨੂੰ ਅੱਗ ਦੇ ਹਵਾਲੇ ਕੀਤਾ ਜਾਵੇਗਾ ਅਤੇ ਨੈਸ਼ਨਲ ਹਾਈਵੇ ਤੇ ਇਸ ਵਕਤ ਬਿਲਕੁਲ ਵਿਚਕਾਰ ਉਸਦੇ ਫੁੱਟਪਾਥ ਦੇ ਉੱਤੇ ਪੁਤਲਾ ਲਗਾਇਆ ਗਿਆ ਹੈ। ਭੁੱਚੋ ਮੰਡੀ ਜਿਹੜੀ ਹੈ ਬਠਿੰਡਾ ਵਿੱਚ ਇਹ ਪੈਂਦੀ ਹੈ, ਜਿੱਥੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਵਕਤ ਅੱਗ ਦੇ ਹਵਾਲੇ ਕੀਤਾ ਜਾ ਰਿਹਾ ਹੈ ਅਤੇ ਅੱਗ ਜਿਹੜੀ ਹੈਗੀ ਹੈ ਉਹ ਲਗਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਮਾਮ ਕਿਸਾਨ ਆਗੂ ਜਿਹੜੇ ਨੇ ਇਸ ਵਕਤ ਇੱਥੇ ਮੌਜੂਦ ਨੇ ਅਤੇ W T O ਦਾ ਪੁਤਲਾ ਇੱਥੇ ਫੂਕਦੇ ਹੋਏ ਕਿਸਾਨ ਤੁਹਾਨੂੰ ਨਜ਼ਰ ਆਣਗੇ। ਤਾਂ ਵੱਡੀਆਂ ਤਸਵੀਰਾਂ ਇਸ ਵਕਤ ਤੁਸੀਂ ਬਠਿੰਡਾ ਦੇ ਭੁੱਚੋ ਤੋਂ ਵੇਖ ਰਹੇ ਹੋ, ਜਿੱਥੇ ਕਿ ਕਿਸਾਨ ਨੇਤਾਵਾਂ ਵੱਲੋਂ, ਕਿਸਾਨ ਆਗੂਆਂ ਵੱਲੋਂ ਅਤੇ ਜੋ ਕਿਸਾਨ ਜਥੇਬੰਦੀਆਂ ਨੇ ਉਹਨਾਂ ਵੱਲੋਂ ਇੱਕ ਵੱਡਾ ਪ੍ਰੋਟੈਸਟ ਜਿਹੜਾ ਉਹ ਲਿਖਿਆ ਗਿਆ ਸੀਗਾ, ਉਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਅੱਗ ਦੇ ਹਵਾਲੇ ਜਿਹੜਾ ਹੈਗਾ ਇਸ W T O ਦੇ ਪੁਤਲੇ ਨੂੰ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ।
ਤਾਂ ਤਸਵੀਰਾਂ ਵੇਖ ਸਕਦੇ ਹੋ, ਅੱਗ ਦੇ ਹਵਾਲੇ ਇਸ ਪੁਤਲੇ ਨੂੰ ਕਰ ਦਿੱਤਾ ਗਿਆ ਹੈ ਅਤੇ ਕਾਫੀ ਵੱਡਾ ਪੁਤਲਾ ਜਿਹੜਾ ਹੈਗਾ ਇੱਥੇ ਬਣਾਇਆ ਗਿਆ ਸੀਗਾ। ਉਸ ਪੁਤਲੇ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ, ਜਿੱਥੇ ਕਿ ਤਮਾਮ ਕਿਸਾਨ ਆਗੂ ਜਿਹੜੇ ਨੇ ਉਹ ਮੌਜੂਦ ਨੇ ਅਤੇ ਵੱਡਾ ਪ੍ਰੋਟੈਸਟ ਇਸ ਵਕਤ ਇੱਥੇ ਪੁੱਚੋ ਦੀ ਧਰਤੀ ਤੇ ਤੁਹਾਨੂੰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਕਾਫੀ ਵੱਡਾ ਪ੍ਰੋਟੈਸਟ ਜਿਹੜਾ ਅੱਜ ਦਾ ਇਹ ਰੱਖਿਆ ਗਿਆ ਸੀਗਾ, ਜਿਸ ਦੇ ਤਹਿਤ ਅੱਜ ਦਾ ਇਹ ਪ੍ਰੋਟੈਸਟ ਜਿਹੜਾ ਨੇਪਰੇ ਚੜ੍ਹ ਰਿਹਾ ਅਤੇ ਕਾਫੀ ਵੱਡੀ ਗਿਣਤੀ ਵਿੱਚ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਕਿਸਾਨ ਨੇਤਾ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਇਸ ਵਕਤ ਪ੍ਰੋਟੈਸਟ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਇਹ ਤੇ ਇਸ ਵਕਤ ਪੁਤਲਾ ਜਿਹੜਾ ਨੀਚੇ ਡਿੱਗਿਆ ਅਤੇ ਇਸ ਵਕਤ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇੱਥੇ। ਤਾਂ ਤਸਵੀਰਾਂ ਵਿੱਚ ਨਜ਼ਰ ਆਵੇਗਾ ਕਿ ਕਿਸ ਤਰੀਕੇ ਦਾ ਇਹ ਪ੍ਰੋਟੈਸਟ ਹੈਗਾ ਅਤੇ ਜ਼ੋਰਦਾਰ ਤਰੀਕੇ ਨਾਲ ਪ੍ਰੋਟੈਸਟ ਇਸ ਵਕਤ ਇੱਥੇ ਹੁੰਦਾ ਹੋਇਆ ਕਿਸਾਨ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਇੱਥੇ ਮੌਜੂਦ ਜਿਹੜੇ ਨੇ ਉਹ ਨਜ਼ਰ ਆਣਗੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਕਾਫੀ ਵੱਡੀ ਗਿਣਤੀ ਹੈਗੀ ਹੈ ਕਿਸਾਨਾਂ ਦੀ ਜੋ ਕਿ ਇਸ ਵਕਤ ਪ੍ਰੋਟੈਸਟ ਕਰ ਰਹੇ ਨੇ। ਬਾਈ ਜੀ, ਕਹੀ ਹੱਥ ਵਿੱਚ ਲੈ ਕੇ ਪਹੁੰਚੇ ਹੋਏ, ਵੱਡਾ ਪੁਤਲਾ ਫੂਕਿਆ ਗਿਆ ਅੱਜ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਹਾਂਜੀ, ਵਿਸ਼ਵ ਵਪਾਰ ਦਾ ਜੀ, ਵਿਸ਼ਵ ਵਪਾਰ ਦਾ ਮੁੱਦਾ ਚੁੱਕਿਆ, ਉਧਰ ਗੱਲਬਾਤ ਕਰ ਲਓ।
ਤਾਂ ਤਸਵੀਰਾਂ ਤੁਸੀਂ ਵੇਖ ਰਹੇ ਸੀਗੇ, ਦੂਜੇ ਪਾਸੇ ਕਿਸਾਨ ਆਗੂ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਅਤੇ ਪ੍ਰੋਟੈਸਟ ਇਸ ਵਕਤ ਚੱਲਦਾ ਹੋਇਆ ਤੁਹਾਨੂੰ ਨਜ਼ਰ ਆਵੇਗਾ। ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਨੇ ਕਿਸਾਨ ਆਗੂ ਇੱਥੇ ਪਹੁੰਚੇ ਹੋਏ ਨੇ ਅਤੇ ਹਾਲ ਦੀ ਘੜੀ ਇਸ ਪ੍ਰੋਟੈਸਟ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਇੱਥੇ ਪ੍ਰਦਰਸ਼ਨ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ W T O ਦਾ ਪੁਤਲਾ ਜਿਹੜਾ ਫੂਕਿਆ ਗਿਆ ਹੈ, ਮਹਿਲਾਵਾਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਨੇ ਉਹ ਇਸ ਪ੍ਰੋਟੈਸਟ ਦਾ ਹਿੱਸਾ ਬਣਦੇ ਹੋਏ ਨਜ਼ਰ ਆਉਣਗੇ। ਤਾਂ ਦੂਜੇ ਪਾਸੇ ਇਸ ਪ੍ਰੋਟੈਸਟ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਵੱਡਾ ਪ੍ਰੋਟੈਸਟ ਜਿਹੜਾ ਹੈਗਾ ਹੈਗਾ ਅਤੇ ਕਾਫੀ ਵੱਡੀ ਗਿਣਤੀ ਵਿੱਚ ਟਰੈਕਟਰ ਜਿਹੜੇ ਨੇ ਉਹ ਇਸ ਪ੍ਰੋਟੈਸਟ ਦਾ ਹਿੱਸਾ ਬਣਦੇ ਹੋਏ ਨਜ਼ਰ ਆਉਣਗੇ। ਦੂਜੇ ਪਾਸੇ ਗੱਲ ਕੀਤੀ ਜਾਵੇ ਲੋਕਾਂ ਦੀ ਤਾਂ ਲੋਕ ਜਿਹੜੇ ਨੇ ਕਾਫੀ ਵੱਡੀ ਗਿਣਤੀ ਵਿੱਚ ਇਸ ਪ੍ਰੋਟੈਸਟ ਦਾ ਹਿੱਸਾ ਬਣ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮਹਿਲਾਵਾਂ ਕਾਫੀ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਹੋ।
ਪੁਤਲਾ ਫੂਕਿਆ, ਡਬਲ ਜੀ ਟੀ ਦੀਆਂ ਨੀਤੀਆਂ ਜਿਹੜੀਆਂ ਉਹਨਾਂ ਦੇ ਖਿਲਾਫ ਫੂਕਿਆ। ਡਬਲ ਜੀ ਟੀ ਓ ਆਬੂ ਧਾਬੂ ਦੇ ਵਿੱਚ ਆਪਦੀਆਂ ਮੀਟਿੰਗਾਂ ਕਰਦੀ ਹੈ ਕਿਸਾਨੀ ਵਿਰੋਧੀ, ਕਿਸਾਨਾਂ ਦੇ ਵਿਰੋਧ। ਅਸੀਂ ਉਸ ਵਿਰੋਧ ਦੇ ਵਿੱਚ ਇਹ ਪੁਤਲਾ ਫੂਕਿਆ ਹੈ, ਡਬਲ ਜੀ ਟੀ ਓ ਦੇ ਪੁਤਲੇ ਨੂੰ ਅੱਗ ਲਾਈ ਹੈ।
ਕਿੰਨੇ ਕੁ ਲੋਕ ਇਕੱਠਾ ਹੋ ਗਏ ਹੋਣੇ ਅੱਜ?
ਸਾਡੇ ਬਠਿੰਡੇ ਜ਼ਿਲ੍ਹੇ 'ਚ ਪੰਜ ਥਾਈਂ ਹੈ ਅਤੇ ਸਾਰੇ ਜਿੱਥੋਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਸਾਰੇ ਥਾਈਂ ਇਹ ਪ੍ਰੋਗਰਾਮ ਹੈ। ਕਿਉਂ ਇਹ ਡਬਲ ਜੀ ਓ ਜਿਹੜੀ ਟੀ ਓ ਹੈ, ਇਹੀ ਪੁਆੜਿਆਂ ਦੀ ਜੜ੍ਹ ਹੈ, ਇਹੀ ਸਾਡੇ ਕਿਸਾਨਾਂ ਦਾ ਨੁਕਸਾਨ ਕਰਦੀ ਹੈ, ਇਹੀ ਕਿਸਾਨਾਂ ਤੋਂ ਸਾਰਾ ਕੁਛ ਖੋਹੰਦੀ ਹੈ। ਇਸ ਕਰਕੇ ਅੱਜ ਅਸੀਂ ਰੋਸ ਪ੍ਰਦਰਸ਼ਨ ਆਪਦਾ ਇਹਨੂੰ ਅੱਗ ਲਾ ਕੇ ਆਪਦਾ ਜਿਹੜਾ ਰੋਸ ਜ਼ਾਹਰ ਕੀਤਾ ਹੈ।
ਟਰੈਕਟਰ ਮਾਰਚ ਵੀ ਰੱਖਿਆ ਗਿਆ ਇਸ ਦਾ।
ਹਾਂ, ਟਰੈਕਟਰ ਵੀ ਹੈ। ਟਰੈਕਟਰ ਕਿਉਂ ਸਾਡਾ ਕਿਸਾਨ ਦਾ ਇਹ ਇੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ ਪੁੱਤ ਹੈ ਜਾਂ ਭਰਾ ਹੈ, ਹੈਂ ਖੇਤੀ ਦਾ ਇਹ ਸੰਦ ਹੈ। ਇਹ ਵਿਰੋਧ ਦੇ ਵਿੱਚ ਜਿਹੜੀ ਡਬਲ ਯੂ ਟੀ ਨੀਤੀਆਂ ਲਿਆਉਂਦੀ ਹੈ, ਸਾਥੋਂ ਖੋਹੰਦੀ ਹੈ, ਐਮ ਐਸ ਪੀ, ਅਸੀਂ ਐਮ ਐਸ ਪੀ ਮੰਗਦੇ ਹਾਂ। ਇਹ ਟਰੈਕਟਰ ਤਾਂ ਖੜ੍ਹਾਏ ਆ ਰੋਸ ਵਜੋਂ ਕਿ ਟਰੈਕਟਰ ਇੱਕ ਸਾਡਾ ਪੁੱਤ ਵੀ ਹੈ ਅਤੇ ਸਾਡਾ ਖੇਤੀ ਦਾ ਸਾਧਨ ਵੀ ਹੈ।
ਤਾਂ ਬਿਲਕੁਲ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਸ ਵਕਤ ਇੱਥੇ ਪ੍ਰੋਟੈਸਟ ਜਿਹੜਾ ਚੱਲ ਰਿਹਾ ਹੈ ਤੇ ਕਾਫੀ ਵੱਡੀ ਗਿਣਤੀ ਵਿੱਚ ਟਰੈਕਟਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਟਰੈਕਟਰ ਮਾਰਚ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਟਰੈਕਟਰਾਂ ਦੀ ਵਿਖਾ ਦਿੰਦੇ ਹਾਂ ਕਿ ਕਾਫੀ ਜਿੱਥੇ ਤੱਕ ਨਜ਼ਰ ਜਾਂਦੇ ਤੁਹਾਨੂੰ ਟਰੈਕਟਰ ਇੱਥੇ ਖੜੇ ਹੋਏ ਨਜ਼ਰ ਆਉਣਗੇ ਅਤੇ ਪ੍ਰੋਟੈਸਟ ਇਸ ਵਕਤ ਕੀਤਾ ਜਾ ਰਿਹਾ ਹੈ। ਕਰੀਬ ਸੱਤ ਸੌ ਦੀ ਗਿਣਤੀ ਜਿਹੜੀ ਹੈਗੀ ਹੈ ਇਹ ਦੱਸੀ ਜਾ ਰਹੀ ਹੈ ਇਹਨਾਂ ਟਰੈਕਟਰਾਂ ਦੀ, ਜੋ ਕਿ ਤੁਸੀਂ ਵੇਖ ਸਕਦੇ ਹੋ। ਇਸ ਵਕਤ ਦੂਰ ਤੱਕ ਨਜ਼ਰ ਮਾਰੀਏ ਤਾਂ ਦੇਖੋਗੇ ਸਕਰੀਨ ਤੇ ਕਿ ਤੁਹਾਨੂੰ ਇੱਥੇ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ ਅਤੇ ਕਾਫੀ ਵੱਡੀ ਕਤਾਰ ਜਿਹੜੀ ਟਰੈਕਟਰਾਂ ਦੀ ਹੈ। ਇੱਕ ਦੱਸਿਆ ਜਾਂਦਾ ਕਿ ਕਰੀਬ ਸੱਤ ਸੌ ਟਰੈਕਟਰ ਜਿਹੜੇ ਨੇ ਉਹ ਇੱਥੇ ਇਸ ਵਕਤ ਮੌਜੂਦ ਨੇ। ਟਰੈਕਟਰ ਦੇ ਰਾਹੀਂ ਇੱਕ ਡਬਲਯੂ ਟੀ ਓ ਦੇ ਖਿਲਾਫ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਉਸ ਪ੍ਰੋਟੈਸਟ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਸੀਗੇ। ਦੂਜੇ ਪਾਸੇ ਜੋ ਪੁਤਲਾ ਇਹਨਾਂ ਨੇ ਬਣਾਇਆ ਸੀਗਾ ਉਹ ਵੀ ਸੜ ਕੇ ਰਾਖ ਹੋ ਚੁੱਕਿਆ ਹੈ। ਤਾਂ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ, ਪੁੱਛੋ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ ਜਿੱਥੇ ਕਿ ਇਹ ਪ੍ਰੋਟੈਸਟ ਜਿਹੜਾ ਹੈਗਾ ਚੱਲ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਪ੍ਰੋਟੈਸਟ ਦੀਆਂ ਵੇਖ ਰਹੇ ਹੋ। ਦੂਜੇ ਪਾਸੇ ਕਿਸਾਨ ਨੇਤਾ ਜਿਹੜੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ, ਅਗਲੀ ਰਣਨੀਤੀ ਜਿਹੜੀ ਹੈਗੀ ਹੈ ਉਹ ਕਿਸ ਤਰੀਕੇ ਦੀ ਤਿਆਰ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਪੁੱਛੋ ਤੋਂ ਵੇਖ ਰਹੇ ਸੀਗੇ, ਜਿੱਥੇ ਕਿ ਇਸ ਵਕਤ ਹਾਲ ਦੀ ਘੜੀ ਪ੍ਰੋਟੈਸਟ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਤਾਂ ਦੂਜੇ ਪਾਸੇ ਕਾਫੀ ਵੱਡੀ ਗਿਣਤੀ ਜਿਹੜੀ ਹੈਗੀ ਹੈ ਟਰੈਕਟਰਾਂ ਦੀ ਹੈਗੀ ਹੈ, ਜੋ ਕਿ ਇਸ ਵਕਤ ਤੁਹਾਨੂੰ ਨਜ਼ਰ ਆਉਣਗੇ ਸੜਕ ਤੇ ਅਤੇ ਕਾਫੀ ਵੱਡਾ ਪ੍ਰੋਟੈਸਟ ਜਿਹੜਾ ਹੈਗਾ ਉਹ ਅੱਜ ਦਾ ਕੀਤਾ ਜਾ ਰਿਹਾ ਹੈ। ਤਾਂ ਬੀਕੇਯੂ ਉਗਰਾਹਾਂ ਵੱਲੋਂ ਜਿਹੜਾ ਅੱਜ ਦਾ ਇਹ ਪ੍ਰੋਟੈਸਟ ਹੈਗਾ ਇਹ ਕੀਤਾ ਗਿਆ। ਨੈਸ਼ਨਲ ਹਾਈਵੇ ਤੇ ਜਿਹੜਾ ਇੱਕ ਵਾਰ ਰਸਤੇ ਨੂੰ ਬੰਦ ਕਰਕੇ ਜਿਹੜਾ ਡਬਲਯੂ ਟੀ ਓ ਦਾ ਪੁਤਲਾ ਜਿਹੜਾ ਹੈਗਾ ਉਹ ਫੂਕਿਆ ਗਿਆ। ਤਾਂ ਇਸ ਵਕਤ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਪੁੱਛੋ ਦੀਆਂ ਤਸਵੀਰਾਂ ਨੇ ਬਠਿੰਡਾ ਵਿੱਚ। ਤਾਂ ਗੱਲਬਾਤ ਕਰ ਲੈਂਦੇ ਆ। ਸਰ, ਕਿਵੇਂ ਦਾ ਲੱਗ ਰਿਹਾ ਹੈ, ਕਿਸ ਤਰੀਕੇ ਦਾ ਪ੍ਰੋਗਰਾਮ ਅੱਜ ਦਾ ਲਿਖਿਆ ਗਿਆ ਸੀਗਾ?
ਅੱਜ ਇਹ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦਾ ਹੈ। ਉਹਨੇ ਪਿਛਲੇ ਦਿਨੀ ਬਾਈ ਤਰੀਕ ਨੂੰ ਮੀਟਿੰਗ ਕਰਕੇ ਅੱਜ ਦੀ ਕਾਲ ਦਿੱਤੀ ਹੋਈ ਸੀ ਵੀ ਸਾਰੇ ਮੁਲਕ ਦੇ ਅੰਦਰ ਵੱਡੀਆਂ ਹਾਈਵੇ ਤੇ ਤੁਸੀਂ ਟਰੈਕਟਰ ਆ ਜਿਹੜੇ ਆਪਣੇ ਖੇਤਾਂ ਦੇ ਰਾਜੇ, ਉਹਨਾਂ ਨੂੰ ਟਰੈਕਟਰ ਸੜਕਾਂ ਤੇ ਖੜੇ ਕਰਕੇ ਦਿੱਲੀ ਵੱਲ ਮੂੰਹ ਕਰਕੇ ਰੋਸ ਪ੍ਰਦਰਸ਼ਨ ਕਰੋ। ਉਹਦੀ ਕੜੀ ਵਜੋਂ ਸਾਡੀ ਜਥੇਬੰਦੀ ਨੇ ਇਹ ਬਠਿੰਡੇ ਅੰਦਰ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੰਜ ਥਾਵਾਂ ਤੇ ਇਸ ਤਰ੍ਹਾਂ ਦੇ ਵੱਡੇ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਖੜੇ ਕਰਕੇ ਰੋਸ ਪ੍ਰਦਰਸ਼ਨ ਕੀਤਾ। ਦੂਸਰਾ ਸਾਡਾ ਏਜੰਡਾ ਹੈਗਾ ਜਿਹੜਾ ਜ਼ਬਰ ਕੀਤਾ ਪਿਛਲੇ ਦਿਨੀ ਕੇਂਦਰੀ ਹਕੂਮਤ ਨੇ ਸਾਡੇ ਉਹਨਾਂ ਲੜ ਰਹੇ ਵੀਰਾਂ ਤੇ ਦਿੱਲੀ ਅੰਦੋਲਨ ਦੀਆਂ ਮੰਗਾਂ ਨੂੰ ਲਾਗੂ ਕਰਾਉਣ ਖਾਤਰ ਘੋਲ ਵਿੱਢਿਆ, ਉਹਦੇ ਜਿੰਨੇ ਜ਼ਬਰ ਦਾ ਕੁਹਾੜਾ ਹੈ ਉਹ ਜ਼ਬਰ ਦੇ ਖਿਲਾਫ ਵੀ ਸਾਡਾ ਇਹ ਅੱਜ ਮੁੱਦਾ ਹੈ। ਕਿਉਂਕਿ ਇਸ ਕਰਕੇ ਸਾਡਾ ਮੁੱਦਾ ਇਹ ਹੈ, ਅਸੀਂ ਅੱਜ ਸੁਨੇਹਾ ਦੇਣਾ ਹੈ ਵੀ ਭਾਰਤੀ ਹਾਕਮੋ ਡਬਲਯੂ ਟੀ ਓ ਤੋਂ ਬਾਹਰ ਆਓ।
ਲੱਗ ਰਿਹਾ ਕਿ ਅਸਰ ਹੋ ਰਿਹਾ ਇਸ ਚੀਜ਼ ਦਾ?
ਨਹੀਂ, ਦੇਖੋ, ਅਸਰ ਤਾਂ ਹੁੰਦਾ ਹੁੰਦਾ। ਅਸਰ ਤਾਂ ਤੁਸੀਂ ਪਿਛਲੇ ਦਿਨ ਦੇਖੋ, ਜਦੋਂ ਸਾਡੀ ਜਥੇਬੰਦੀ ਨੇ ਸਤਾਰਾਂ ਤਰੀਕ ਤੋਂ ਲਗਾਤਾਰ ਟੋਲ ਪਲਾ ਫ੍ਰੀ ਕੀਤੇ, ਭਾਜਪਾ ਦੇ ਤਿੰਨ ਵੱਡੇ ਆਗੂਆਂ ਦੇ ਘਰੀਂ ਜਾ ਵੜੇ ਅਸੀਂ, ਸੁਨੀਲ ਜਾਖੜ ਦੇ ਘਰ ਮੂਹਰੇ ਧਰਨਾ ਲਾ ਲਿਆ, ਕੈਪਟਨ ਅਮਰਿੰਦਰ ਸਿੰਘ ਦੇ ਘਰ ਮੂਹਰੇ ਧਰਨਾ ਲਾ ਲਿਆ, ਇਸ ਤਰ੍ਹਾਂ ਕੇਵਲ ਢਿੱਲੋਂ ਸੀਗਾ। ਤੇ ਉਦੋਂ ਤੇ ਵੀ ਸੁਨੀਲ ਜਾਖੜ ਦਿੱਲੀ ਗਏ ਆ ਵੀ ਮਸਲਾ ਹੱਲ ਕਰੋ, ਕੈਪਟਨ ਅਮਰਿੰਦਰ ਸਿੰਘ ਦਿੱਲੀ ਗਏ ਬੈਠਾ ਹੋ ਜਾ ਕੇ ਵੀ ਇਹ ਮਸਲਾ ਹੱਲ ਕਰੋ। ਅਸਰ ਹੁੰਦਾ ਹੁੰਦਾ, ਅਸਰ ਤਾਂ ਜਿੱਥੇ ਵੀ ਕੋਈ ਲੜਦਾ, ਭਾਵੇਂ ਖੁੰਡਾਂ ਤੇ ਬੈਠੇ ਸਾਡੇ ਬਾਬੇ ਆ ਜਿਹੜੇ ਖੁੰਡਾਂ ਤੇ ਬੈਠਣ ਵਾਲੇ, ਉਹ ਵੀ ਜਦੋਂ ਆਵਾਜ਼ ਬੁਲੰਦ ਕਰਨ ਲੱਗ ਜਾਣ ਉਹਦਾ ਅਸਰ ਵੀ ਪੈਂਦਾ ਹੁੰਦਾ, ਅਸਰ ਲੜਾਈ ਦਾ ਪੈਂਦਾ ਹੁੰਦਾ ਹਰ ਥਾਂ।
ਕੋਈ ਅਗਲੀ ਲੜਾਈ ਵੀ ਉਲੀਕੀ ਗਈ ਹੈ ਕੋਈ?
ਬਿਲਕੁਲ, ਅਗਲੀ ਲੜਾਈ ਦਿੱਲੀ ਅੰਦੋਲਨ ਦਾ ਦਿੱਤਾ ਹੋਇਆ ਸੱਦਾ, ਦਿੱਲੀ ਜਾਣ ਦਾ ਐਸਕੇਐਮ ਦਾ ਸੱਦਾ, ਤੇ ਇਹਨੂੰ ਸਾਂਝੇ ਕਰਨ ਵਾਸਤੇ ਐਸਕੇਐਮ ਨੇ ਕਮੇਟੀ ਬਣਾਈ, ਉਹਨਾਂ ਵੀਰਾਂ ਨਾਲ ਵੀ ਅਸੀਂ ਗੱਲ ਕਰਾਂਗੇ ਵੀ ਆਓ ਸਾਂਝੇ ਤੌਰ ਤੇ ਲੜੀਏ।
ਤਾਂ ਬਿਲਕੁਲ ਸਾਡੇ ਨਾਲ ਸਿੰਗਾਰਾ ਜੀ ਮੌਜੂਦ ਸੀਗੇ। ਗੱਲਬਾਤ ਕਰੀਏ ਤਾਂ ਅੱਜ ਦੇ ਪ੍ਰੋਟੈਸਟ ਦੀ, ਤਾਂ ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ ਉਹ ਸੀਗਾ ਕਿ ਡਬਲਯੂ ਟੀ ਓ ਦਾ ਪੁਤਲਾ ਫੂਕਣਾ ਸੀਗਾ। ਪੁਤਲਾ ਜਿਹੜਾ ਹੈ ਇਸ ਵਕਤ ਇੱਥੇ ਫੂਕਿਆ ਗਿਆ। ਦਿੱਲੀ ਕੂਚ ਦੀ ਗੱਲਬਾਤ ਕੀਤੀ ਜਾਵੇ ਤਾਂ ਦਿੱਲੀ ਕੂਚ ਦੀ ਤਿਆਰੀ ਵੀ ਲਗਾਤਾਰ ਚੱਲ ਰਹੀ ਹੈ। ਪੁੱਛੋ ਤਾਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।